ਚੌਵੀ Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤਰਨਤਾਰਨ ਡੀਐਸਪੀ ਸਿਟੀ ਕਮਲਜੀਤ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਕੱਲ੍ਹ ਦੇਰ ਸ਼ਾਮ ਸਿਟੀ ਐਸਐਚਓ ਹਰਜਿੰਦਰ ਸਿੰਘ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਤਰਨਤਾਰਨ ਦਾਣਾ ਮੰਡੀ ਬਾਠ ਚੌਂਕ ਕੋਲ ਇੱਕ ਪੈਟਰੋਲ ਪੰਪ ਬੰਦ ਤੇ ਦੋ ਨੌਜਵਾਨ ਸ਼ੱਕੀ ਪਾਏ ਜਾ ਰਹੇ ਹਨ ਅਤੇ ਇੱਥੇ ਘੁੰਮ ਰਹੇ ਹਨ। ਤੁਰੰਤ ਹੀ ਥਾਣਾ ਸਿਟੀ ਪੁਲਿਸ ਜਗ੍ਹਾ ਦੱਸੀ ਹੋਈ ਜਗ੍ਹਾ ਤੇ ਮੁਤਾਬਿਕ ਰੇਡ ਕਰਨ ਪਹੁੰਚੀ। ਅੱਗੋਂ ਦੋ ਨੌਜਵਾਨ ਸ਼ੱਕੀ ਤੁਰੇ ਆਉਂਦੇ ਦਿਖਾਈ ਦਿੱਤੇ। ਉਹਨਾਂ ਵਿੱਚੋਂ ਇੱਕ ਵਿਅਕਤੀ ਪੁਲਿਸ ਨੂੰ ਵੇਖ ਕੇ ਭੱਜਣ ਵਿੱਚ ਸਫਲ ਹੋ ਗਿਆ ਅਤੇ ਦੂਜੇ ਵਿਅਕਤੀ ਨੂੰ ਪੁਲਿਸ ਨੇ ਕਾਬੂ ਕਰ ਲਿਆ ਗਿਆ ਹੈ, ਜਿੱਥੇ ਕਿ ਉਸ ਕੋਲੋਂ ਤਿੰਨ ਪਿਸਤੌਲ ਬਰਾਮਦ ਹੋਏ ਹਨ। ਇਸੇ ਤਰ੍ਹਾਂ ਪਿਛਲੇ ਦਿਨੀ ਥਾਣਾ ਸਿਟੀ ਪੁਲਿਸ ਨੂੰ ਇੱਕ ਔਰਤ ਨੇ ਲਿਖਤੀ ਸ਼ਿਕਾਇਤ ਦਿੱਤੀ ਸੀ ਕਿ ਉਸ ਦੇ ਘਰ ਅੱਗੇ ਰਾਤ ਸਮੇਂ ਦਹਿਸ਼ਤ ਪਾਉਣ ਲਈ ਗੋਲੀਆਂ ਚਲਾਈਆਂ ਜਾਂਦੀਆਂ ਹਨ, ਜਿੱਥੇ ਕਿ ਉਹ ਫਰਾਰ ਹੋਣ ਵਿੱਚ ਸਫਲ ਹੋ ਗਏ, ਜਿੱਥੇ ਕਿ ਇੱਕ ਵਿਅਕਤੀ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਜਿੱਥੇ ਕਿ ਪੁਲਿਸ ਨੇ ਕੁੱਲ ਚਾਰ ਪਿਸਤੌਲ ਬਰਾਮਦ ਕੀਤੇ ਹਨ ਅਤੇ ਇਹਨਾਂ ਦੋਵਾਂ ਵਿਅਕਤੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਨੇ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦਿਨ ਪਹਿਲੋਂ ਨਿਰਮਲ ਕੌਰ ਆ ਜਸਵੰਤ ਕੌਰ ਜਸਵੰਤ ਸਿੰਘ ਮਹੱਲੇ 'ਚ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਉਹਨਾਂ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ ਇੱਕ ਸੌ ਅਠਾਨਵੇਂ ਡੇਟਡ ਪੱਚੀ ਨੌ ਚੌਵੀ ਨੂੰ ਥਾਣੇ ਸਿਟੀ ਦਰਜ ਕੀਤਾ ਸੀ, ਜਿਹਦੀ ਤਫਤੀਸ਼ ਦੇ ਸਬੰਧ 'ਚ ਅਸੀਂ ਇੱਕ ਦੋਸ਼ੀ ਅਰੈਸਟ ਕੀਤਾ ਵਾ, ਵਿਸ਼ਾਲ ਇਲੀਅਸ ਸ਼ਾਖਾ, ਇਹ ਹੈਗਾ ਨੂਰ ਦੀ ਅੱਡੇ ਦਾ। ਤੇ ਪੁੱਛਗਿੱਛ ਚੋਂ ਆਇਆ ਕਿ ਇਹਨੇ ਜਿਹੜੀ ਆ ਉਹ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਉਹ ਫਾਇਰਿੰਗ 'ਚ ਵਰਤਿਆ ਗਿਆ ਪਿਸਟਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਅ, ਸਾਥੀ ਵਰਿੰਦਰ ਆ, ਉਹ ਅਜੇ ਅਰੈਸਟ ਕਰਨ ਵਾਲਾ ਰਹਿੰਦਾ, ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ। ਇਦਾਂ ਹੀ ਕੱਲ ਐਸਐਚਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਪਛਾਤੇ ਵਿਅਕਤੀ ਸ਼ੱਕੀ ਹਾਲਤ 'ਚ ਫਿਰ ਰਹੇ ਆ, ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਅਮ, ਦੇ ਨਾਲ ਉੱਥੇ ਸਰਚ ਕਰਨ ਲਈ ਗਈ ਤੇ ਉੱਥੇ ਵਰਨ ਸੱਬਰਵਾਲ ਤੇ ਇੱਕ ਬਾਅਦ ਚ ਪਛਾਣ ਹੋਈ ਕਰਨ ਮੁੰਡਾ, ਇਹ ਦੋ ਪੁਲਿਸ ਪਾਰਟੀ ਨੂੰ ਵੇਖ ਕੇ ਭੱਜੇ, ਜਿੱਥੇ ਵਰਨ ਸੱਬਰਵਾਲ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ ਤਿੰਨ ਤਿੰਨ ਸੌ ਪੰਦਰਾਂ ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਗਾਂਹ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹਨਾਂ ਤੇ ਪਹਿਲਾਂ ਕੋਈ ਅਹ, ਮੁਕੱਦਮਾ ਦਰਜ ਹੈ?
ਆ ਵਿਸ਼ਾਲ ਸ਼ਾਖੇ ਤੇ ਪਹਿਲੋਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾਂ ਹੀ ਪਰਚਾ ਵਾ, ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪੜਤਾਲ ਕਰਨ ਦੇ ਆ।
ਸਰ, ਇਹਨਾਂ ਦੇ ਆਪਸ ਕੀ ਸੰਬੰਧ ਹੈ ਦੋਵਾਂ ਦੇ, ਵਿਸ਼ਾਲ ਸਾਕਾ ਤੇ ਇਹਨਾਂ ਦੇ?
ਇਹ ਇਹਨਾਂ ਨੇ ਇੱਕ ਇੱਥੇ ਗਰੁੱਪ ਹੈ ਜਿੱਦਾਂ ਗੈਂਗ ਟਾਈਪ ਜੇ ਬਣਾਏ ਛੋਟੇ ਛੋਟੇ ਜੇ। ਇਹ ਜਿਹੜਾ ਵਿਸ਼ਾਲ ਆ, ਇਹ ਤੇ ਇੱਥੋਂ ਦਾ ਤਰਨਤਾਰਨ ਦਾ ਹੀ ਨੂਰ ਦੀ ਅੱਡੇ ਦਾ ਰਹਿਣ ਵਾਲਾ, ਤੇ ਜਿਹੜਾ ਦੂਸਰਾ ਵਰਨ ਸੱਬਰਵਾਲ, ਉਹ ਜਲੰਧਰ ਦਾ ਰਹਿਣ ਵਾਲਾ, ਰਾਜੀਵ ਗਾਂਧੀ ਵਿਹਾਰ ਆ ਉੱਥੇ ਜਲੰਧਰ, ਉੱਥੋਂ ਦਾ ਰਹਿਣ ਵਾਲਾ। ਤੇ ਇੱਥੇ ਇਹਦੀ ਭੂਆ ਵਾ ਤਰਨਤਾਰਨ, ਇਹ ਭੂਆ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਆ, ਇਹ ਉਹਨੂੰ ਹੀ ਮਿਲਣ ਆਇਆ ਸੀ ਤੇ ਇੱਥੋਂ ਹੀ ਬ- ਬਾਕੀ ਲੜਕਿਆਂ ਨਾਲ ਰਲ ਕੇ।
ਸਰ, ਇਹਨਾਂ ਨੇ ਕੱਲ ਕੋਈ ਇੱਥੇ ਖੋਹ ਵਗੈਰਾ ਵੀ ਕੀਤੀ ਕੋਈ ਰੇਹੜੀ ਵਾਲੇ ਕੋਲ, ਕਿਸੇ ਕੋਲ ਗਨ ਪੁਆਇੰਟ ਤੇ ਜਾਂ ਕੋਈ?
ਨਹੀਂ, ਖੋਹ ਵਾਲੀ ਕੋਈ ਗੱਲਬਾਤ ਨਹੀਂ ਗੀ ਤੇ ਸਾਨੂੰ ਉੱਥੇ ਘੁੰਮਣ ਡਏ ਸੀ, ਸ਼ਾਇਦ ਕੋਈ ਵਾਰਦਾਤ ਕਰਦੇ, ਉਹ ਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਸਰ, ਟੋਟਲ ਕਿੰਨੇ ਹਥਿਆਰ
ਟੋਟਲ ਤਿੰਨ ਪਿਸਟਲ ਇੱਕ ਦੋਸ਼ੀ ਕੋ ਫੜੇ ਗਏ ਤੇ ਇੱਕ ਪਿਸਟਲ ਇੱਕ ਦੋ, ਚਾਰ ਟੋਟਲ ਫੜੇ।
ਅਗਲੀ ਕੀ ਕਾਰਵਾਈ ਕੀਤੀ ਜਾ ਰਹੀ?
ਮੁਕੱਦਮੇ ਦਰਜ ਕਰ ਲਏ ਆ, ਗਾਂਹ ਹੁਣ ਤਫਤੀਸ਼ ਕਰਨ ਦੇ, ਜੋ ਜੋ ਗਾਂਹ ਨਵੇਂ ਤੱਥ ਆਉਣਗੇ ਫਿਰ ਤੁਹਾਨੂੰ ਦੱਸਾਂਗੇ ਸਾਰੇ।
ਸਰ, ਗੋਲੀ ਚਲਾਉਣ ਦਾ ਕਾਰਨ ਕੀ ਸੀ?
ਇਹ ਮੈਂ ਤੁਹਾਨੂੰ ਦੱਸਿਆ ਨਾ, ਛੋਟੇ ਛੋਟੇ ਗੈਂਗ ਜੇ ਇਹਨਾਂ ਬਣਾਏ ਆ, ਇੱਕ ਦੂਜੇ ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦਿੰਦੇ ਆ। ਤੇ ਹੁਣ ਅਰੈਸਟ ਹੋ ਗਿਆ, ਹੁਣ ਸਖਤੀ ਨਾਲ ਪੁੱਛਗਿੱਛ ਕਰ ਰਹੇ ਇਹਨਾਂ ਤੋਂ।
ਪੁਲਿਸ ਰਿਮਾਂਡ ਮਿਲਿਆ?
ਆਹ ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ।